ਧੋਖਾ ਮਿਲਿਆ ਕਦੇ?
ਮਿਲਿਆ। ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਨਾ ਕਿ ਮੈਂ ਦੁੱਖ ਨਹੀਂ ਕਰਦੀ।
ਸਬਕ ਕੀ ਮਿਲਿਆ?
ਹੋਇਆ ਸੀ ਮੈਨੂੰ ਦੁੱਖ, ਇਹ ਨਹੀਂ ਦੁੱਖ ਨਹੀਂ ਹੋਇਆ, ਹੋਇਆ, ਮੈਨੂੰ ਬੜਾ ਦੁੱਖ ਹੋਇਆ।
ਹੂੰ ਹੂੰ
ਤੇ ਹੁਣ ਵੀ ਕਈ ਵਾਰੀ ਮੈਨੂੰ ਯਾਦ ਆਉਂਦੀ ਹੈ ਜਾਂ ਕੁਝ ਹੋ ਜਾਂਦਾ, ਬਟ ਮੈਂ ਕਹਿੰਦੀ ਨਹੀਂ, ਮੈਂ ਸਟਰੋਂਗ ਬਣਨਾ, ਮੈਂ ਆਮ ਕੁੜੀ ਨਹੀਂ ਆ, ਮੈਨੂੰ ਬਹੁਤ ਦੁਨੀਆ ਫੋਲੋ ਕਰ ਰਹੀ ਹੈ।
ਹੂੰ
ਜੇ ਮੈਂ ਹੀ ਵੀਕ ਬਣ ਗਈ ਤੇ ਜਿਹਨੇ ਮੇਰੇ ਨਾਲ ਗਲਤ ਕੀਤਾ, ਇਹ ਉਹਦੀ ਬਦਕਿਸਮਤੀ ਹੈ, ਮੇਰੀ ਬਦਕਿਸਮਤੀ ਨਹੀਂ ਹੈ।
ਹੂੰ
ਮੈਂ ਤਾਂ ਕਦੇ ਉਹਨਾਂ ਨਾਲ ਗਲਤ ਕੀਤਾ ਹੀ ਨਹੀਂ, ਗਲਤ ਉਹਨੇ ਹੀ ਕੀਤਾ।
ਹੂੰ।
ਉਹਨੂੰ ਆਪੇ ਕਿਤੇ ਪਛਤਾਵਾ ਹੋਣਾ,
ਹੁੰਦਾ ਹੋਊਗਾ।
ਹੋ ਚੁੱਕਾ ਹੋਣਾ। ਆ VIDEO ਦੇਖ ਕੇ ਹੋ ਜਾਊਗਾ ਬਾਕੀ।
ਇਹ VIDEO ਪਹੁੰਚ ਜੇ ਉਹਨਾਂ ਤੱਕ, ਹਨਾ?
ਪਹੁੰਚ ਜਾਣੀ ਹੈ।
ਜੇ ਨਾ ਪਹੁੰਚੀ, ਤੁਸੀਂ ਪਹੁੰਚਾ ਦਿਓ।
ਨਹੀਂ, ਮੈਂ ਨਹੀਂ ਫਿਰ ਗੱਲ ਕਰਦੀ ਹੁੰਦੀ ਜਿਹਨੂੰ ਇੱਕ ਵਾਰੀ ਛੱਡਤਾ।
ਨਹੀਂ, ਵੈਸੇ ਵੀ ਜਿਹੜੇ ਦੂਰ ਹੋ ਜਾਂਦੇ ਨੇ, ਉਹ ਜ਼ਿਆਦਾ ਫਿਰ ਫੋਲੋ ਕਰਦੇ ਆ।
ਉਹ ਸਭ ਕੁਝ ਦੇਖਦੇ ਐ।
ਹੂੰ ਹੂੰ ਵੀ ਕੋਈ ਹੂੰ
ਇਹ ਸਾਡਾ ਭੁਲੇਖਾ ਹੁੰਦਾ ਵੀ ਉਹਨਾਂ ਨੇ ਸਾਨੂੰ ਬਲੌਕ ਕਰਤਾ, ਫਿਰ ਉਹ ਫੇਕ ਆਈਡੀਆਂ ਬਣਾ ਕੇ ਦੇਖਦੇ ਆ।
ਹੂੰ
ਸਭ ਤੋਂ ਪਹਿਲੀ ਸਟੋਰੀ ਤੁਹਾਡੀ ਉਹ ਦੇਖਦੇ ਆ, ਫੇਕ ਆਈਡੀਆਂ, ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ ਚੋਂ ਬਲੌਕ ਕੀਤਾ ਹੁੰਦਾ ਜਾਂ ਕਦੇ ਤੁਹਾਨੂੰ ਛੱਡ ਕੇ ਗਏ ਹੁੰਦੇ।
ਬਣਾ ਹੂੰ ਹੂੰ।